ਸਤਿ ਸ਼੍ਰੀ ਅਕਾਲ ਦੋਸਤੋ। ਸਵੇਰ ਦਾ ਸਮਾਂ, ਕੁਦਰਤ ਦੇ ਰੰਗ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਆਹ ਦੇਖ ਲਓ ਅਨਾਰ ਦੇ ਬੂਟੇ ਦਾ ਹਾਲ, ਪੂਰਾ ਫਲ ਨਾਲ ਭਰਿਆ ਹੋਇਆ ਸੀ ਇਹ ਬੂਟਾ। ਆਹ ਦੇਖੋ ਫਲ ਪਿਆ ਇਹਨੂੰ, ਔਰ ਬਿਲਕੁਲ ਇਹ ਅੱਗ ਨਾਲ ਝੁਲਸ ਗਿਆ ਇਹ। ਆਹ ਥੱਲੇ ਵੀ ਫਲ ਇਹਦਾ ਡਿੱਗਿਆ ਹੋਇਆ ਆ। ਘੱਟੋ ਘੱਟ 4-5 ਸਾਲ ਲਗਾਤਾਰ ਇਹਨਾਂ ਬੂਟਿਆਂ ਦੀ ਮਿਹਨਤ ਕੀਤੀ ਆ, ਔਰ ਅੱਜ ਦੇਖ ਕੇ ਮਨ ਥੋੜ੍ਹਾ ਦੁਖੀ ਹੋਇਆ ਕਿ ਇਹ ਬੂਟੇ ਵੀ ਅੱਗ ਦੀ ਲਪੇਟ ਵਿੱਚ ਆ ਗਏ। ਇਹ ਬੂਟਾ ਹੈਗਾ ਬਹੇੜੇ ਦਾ, ਇਹ ਤਾਂ ਬਚ ਗਿਆ ਕਿਉਂਕਿ ਵੱਡਾ ਸੀ। ਕੁਝ ਬੂਟੇ ਛੋਟੇ ਸੀਗੇ ਜਿਹੜੇ ਅੱਗ ਦੀ ਲਪੇਟ 'ਚ। ਇਹ ਵੀ ਅਨਾਰ ਦਾ ਬੂਟਾ ਆ, ਇਹਦਾ ਵੀ ਇੱਦਾਂ ਹੀ ਫਲ ਸਾਰਾ ਜਲ ਕੇ, ਸੁੱਕ ਕੇ, ਸੜ ਕੇ ਸਾਰਾ ਕੁਛ ਖਤਮ ਹੋ ਗਿਆ। ਸੋ ਇਸ ਦਾ ਹੱਲ ਤਾਂ ਇਹੀ ਆ ਵੀ ਚਲੋ ਇਹ ਨਾਲ ਦੀ ਨਾਲ ਜੇ ਕਿਤੇ ਵਹਾਈ ਕਰ ਦਿੱਤੀ ਜਾਂਦੀ ਤਾਂ ਸ਼ਾਇਦ ਇਹ ਬੂਟੇ ਬਚ ਜਾਂਦੇ। ਇਹ ਟਾਹਲੀ ਆ। ਇਹ ਤੂਤ ਸੀਗਾ, ਇਹ ਵੀ ਸੜ ਗਿਆ। ਹੁਣ ਸਾਨੂੰ ਆਪਣੇ ਆਪ ਹੀ ਇਹਨਾਂ ਦਰਖਤਾਂ ਨੂੰ ਬਚਾਉਣ ਦੇ ਉਪਰਾਲੇ ਕਰਨੇ ਪੈਣਗੇ, ਕਿਉਂਕਿ ਜਦੋਂ ਅੱਗ ਲੱਗਦੀ ਆ, ਇੱਕੋ ਸਾਰ ਲੱਗਦੀ ਆ, ਫਿਰ ਸਾਰੇ ਪਾਸਿਓਂ ਆਉਂਦੀ ਅੱਗ। ਕਿਸੇ ਨੇ ਕੋਸ਼ਿਸ਼ ਕਰਨੀ ਬਚਾਉਣ ਦੀ ਇਹਨਾਂ ਨੂੰ ਜਾਂ ਨਹੀਂ ਕਰਨੀ, ਪਰ ਸਾਨੂੰ ਜ਼ਰੂਰ ਕਰਨੀ ਪਊਗੀ, ਕਿਉਂਕਿ ਇਹਨਾਂ ਦੇ ਆਲੇ ਦੁਆਲੇ ਸਾਨੂੰ ਹੀ ਆਪਣੇ ਆਪ ਸਾਫ਼ ਸਫਾਈ ਜ਼ਰੂਰ ਕਰਨੀ ਚਾਹੀਦੀ ਆ, ਤਾਂ ਜੋ ਇਹ ਬਚੇ ਰਹਿਣ। ਇਹ ਆਂਵਲੇ ਦਾ ਬੂਟਾ ਹੈ ਜੀ। ਦੇਖੋ ਕਿੰਨੇ ਸੋਹਣੇ ਇਹ ਬੂਟੇ ਆ, ਕਿੱਦਾਂ ਸੋਹਣੇ ਲੱਗਦੇ ਆ ਨਾ, ਪੂਰੇ ਹਰੇ ਭਰੇ ਆ। ਚਲੋ ਕੁਝ ਬੂਟਿਆਂ ਨੂੰ ਅੱਗ ਨੇ ਲਪੇਟ ਵਿੱਚ ਲਿਆ ਤਾਂ ਹੈਗਾ, ਕੋਈ ਨਹੀਂ, ਕੁਦਰਤ ਦੀ ਇੰਨੀ ਕੁ ਹੈਗੀ ਆ ਵੀ ਉਹ ਜ਼ਰੂਰ ਉਹਨਾਂ ਨੂੰ ਹਰਾ ਭਰਾ ਕਰ ਦੂਗੀ ਦੁਬਾਰਾ ਤੋਂ। ਔਰ ਕੋਸ਼ਿਸ਼ ਕਰਾਂਗੇ ਉਹਨਾਂ ਦੀ ਆਲੇ ਦੁਆਲੇ ਗੁਡਾਈ ਕਰਕੇ ਉਹਨਾਂ ਨੂੰ ਪਾਣੀ ਦਿੱਤਾ ਜਾਊਗਾ ਦੁਬਾਰਾ ਤੋਂ, ਤਾਂ ਜੋ ਜਲਦੀ ਤੋਂ ਜਲਦੀ ਹਰੇ ਹੋਣ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।